ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਦਾਹ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ, ਜਿਸ ਤਰ੍ਹਾਂ ਕਿ ਦਾਹ ਰੋਗ, ਜਲਨ ਰੋਗ, ਸਰੀਰ ਮੱਚਣਾ ਆਦਿਕ। ਇਹ ਜਿਹੜਾ ਰੋਗ ਹੈ, ਇਹ ਬਹੁਤ ਭਿਆਨਕ ਖਤਰਨਾਕ ਹੁੰਦਾ ਹੈ ਔਰ ਇਸ ਰੋਗ ਵਿੱਚ ਸਰੀਰ ਜਿਹੜਾ ਹੈ ਬਹੁਤ ਸੜਦਾ ਰਹਿੰਦਾ ਹੈ, ਮੱਚਦਾ ਰਹਿੰਦਾ ਹੈ, ਜਲਨ ਹੁੰਦੀ ਰਹਿੰਦੀ ਹੈ। ਇਹ ਜਿਹੜਾ ਰੋਗ ਹੈ, ਇੱਕ ਪਿੱਤਜ ਰੋਗ ਹੁੰਦਾ ਹੈ ਔਰ ਬਹੁਤ ਭਿਆਨਕ ਸਰੀਰ 'ਚ ਗਰਮੀ ਹੋ ਜਾਂਦੀ ਹੈ। ਔਰ ਇਹ ਗਰਮੀ ਜਿਹੜੀ ਹੈ, ਜਿਸ ਤਰ੍ਹਾਂ ਕਿ ਬਹੁਤ ਭਿਆਨਕ ਤਪਸ ਗਰਮੀ ਦੇ ਵਿੱਚ ਘੁੰਮਣਾ ਔਰ ਗਰਮੀ ਦੇ ਵਿੱਚ ਕੰਮ ਕਰਨਾ ਜਾਂ ਗਰਮੀ ਦੇ ਵਿੱਚ ਪੈਦਲ ਸਵਾਰੀ ਕਰਨੀ ਧੁੱਪ 'ਚ, ਔਰ ਬਹੁਤ ਭਿਆਨਕ ਗਰਮੀ ਜਿਹੜੀ ਹੈ ਉਹ ਬੈਠ ਜਾਂਦੀ ਹੈ ਔਰ ਸਰੀਰ ਸੜਨ ਜਲਨ ਹੋਣ ਲੱਗ ਜਾਂਦੀ ਹੈ। ਔਰ ਇਹ ਜਿਹੜਾ ਰੋਗ ਹੈ, ਜਿਸ ਤਰ੍ਹਾਂ ਕਿ ਮਦਰਾ, ਸ਼ਰਾਬ ਔਰ ਲੋ ਦੇ ਵਿੱਚ, ਜ਼ਿਆਦਾ ਗਰਮੀ ਦੀ ਰੁੱਤ ਦੇ ਵਿੱਚ ਔਰ ਤੀਕਸ਼ਣ ਗਰਮੀ 'ਚ ਸ਼ਰਾਬ ਪੀਣੀ ਔਰ ਇਸ 'ਤੇ ਇਹ ਰੋਗ ਉਤਪੰਨ ਹੋ ਜਾਂਦਾ ਹੈ। ਔਰ ਜਾਂ ਫਿਰ ਅਧਿਕ ਤੇਜ਼ ਦਵਾਈ ਜਾਂ ਗਰਮ ਚੀਜ਼ਾਂ ਖਾਣੀਆਂ, ਇਸ 'ਤੇ ਇਹ ਰੋਗ ਉਤਪੰਨ ਹੋ ਜਾਂਦਾ ਹੈ ਔਰ ਭਿਆਨਕ ਸਥਿਤੀ ਉਤਪੰਨ ਹੋ ਜਾਂਦੀ ਹੈ। ਔਰ ਇਸ 'ਤੇ ਸਭ ਤੋਂ ਵੱਡਾ ਕਾਰਨ ਇਸ ਰੋਗ ਦਾ ਹੁੰਦਾ ਹੈ, ਜਿਸ ਤਰ੍ਹਾਂ ਕਿ ਪਿਆਸ ਲੱਗਣੇ ਪਰ ਪਾਣੀ ਨਾ ਪੀਣਾ ਔਰ ਅੱਗ ਵਰਦੀ ਗਰਮੀ ਔਰ ਲੋ ਦੇ ਵਿੱਚ ਔਰ ਪਾਣੀ ਨਾ ਪੀਣਾ, ਔਰ ਪਾਣੀ ਨਾ ਪੀਣ ਦੀ ਵਜ੍ਹਾ ਨਾਲ ਜਿਸ ਤਰ੍ਹਾਂ ਕਿ ਸਰੀਰ 'ਚ ਮੁੜਕਾ ਹੀ ਮੁੜਕਾ ਆਈ ਜਾਂਦਾ ਹੈ ਔਰ ਮੂੰਹ ਸੁੱਕਦਾ ਰਹਿੰਦਾ ਹੈ ਔਰ ਪਾਣੀ ਨਾ ਪੀਣ ਦੀ ਵਜ੍ਹਾ ਨਾਲ ਔਰ ਆਂਤਰਿਕ ਪਾਣੀ ਜਿਹੜਾ, ਸਰੀਰਕ ਪਾਣੀ ਜਿਹੜਾ ਉਹ ਮੁੱਕ ਜਾਂਦਾ ਹੈ ਔਰ ਦਾਹ ਰੋਗ ਉਤਪੰਨ ਹੋ ਜਾਂਦੀ ਹੈ। ਔਰ ਜਿਸ ਤਰ੍ਹਾਂ ਸਰੀਰ ਮੱਚਣਾ ਔਰ ਸਰੀਰਕ ਜਲਨ, ਬੁਖਾਰ ਹੋਣਾ, ਵਮਨ, ਉਲਟੀ, ਤ੍ਰਿਸ਼ਾ, ਪਿਆਸ ਔਰ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਇਸ ਗਰਮੀ ਦੀ ਵਜ੍ਹਾ ਨਾਲ ਔਰ ਦਾਹ ਰੋਗ ਦੀ ਵਜ੍ਹਾ ਨਾਲ ਜਿਸ ਤਰ੍ਹਾਂ ਕਿ ਰਕਤ ਪਿੱਤ ਰੋਗ ਉਤਪੰਨ ਹੋ ਜਾਂਦਾ ਹੈ ਔਰ ਰਕਤ ਪਿੱਤ ਰੋਗ ਦਾ ਕਾਰਨ ਹੁੰਦਾ ਹੈ ਜਿਸ ਤਰ੍ਹਾਂ ਕਿ ਅੱਖਾਂ ਲਾਲੀਮਾ ਔਰ ਰਕਤ 'ਚ ਅੱਖਾਂ 'ਚ ਖੂਨ ਉਤਰਨਾ ਔਰ ਅੱਖਾਂ 'ਚ ਲਾਲੀ ਹੋਣੀ ਔਰ ਸਰੀਰ ਮੱਚਣਾ, ਮੂੰਹ ਸੁੱਕਣਾ ਔਰ ਜਿਸ ਤਰ੍ਹਾਂ ਕਿ ਰੋਮ ਛਿਦਰਾਂ ਦੇ ਵਿੱਚ ਰਕਤ ਆਉਣਾ, ਖੂਨ ਆਉਣਾ, ਜਿਸ ਤਰ੍ਹਾਂ ਕਿ ਜ਼ਿਆਦਾ ਗਰਮੀ ਦੀ ਵਜ੍ਹਾ ਨਾਲ ਔਰ ਭਿਆਨਕ ਗਰਮੀ ਦੀ ਵਜ੍ਹਾ ਨਾਲ, ਔਰ ਜਿਸ ਤਰ੍ਹਾਂ ਕਿ ਅੱਖਾਂ ਲਾਲ ਹੋਣੀਆਂ ਔਰ ਗਰਮ ਹੋਣੀਆਂ ਔਰ ਅੱਖਾਂ ਮੱਚਣੀਆਂ, ਔਰ ਜਿਸ ਤਰ੍ਹਾਂ ਕਿ ਸਰੀਰ ਮੱਚਣਾ, ਪੈਰ ਮੱਚਣੇ, ਔਰ ਜਿਸ ਤਰ੍ਹਾਂ ਕਿ ਰਕਤ ਨਿਕਲਣਾ ਜਾਂ ਫਿਰ ਵਮਨ, ਉਲਟੀ, ਪਿਆਸ ਲੱਗਣੀ ਔਰ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਨਾਲ ਹੀ ਜਿਸ ਤਰ੍ਹਾਂ ਕਿ ਪਾਣੀ ਜਿਹੜਾ ਹੈ, ਜਬ ਮਨੁੱਖ ਜਿਹੜਾ ਹੈ ਜਿਸ ਤਰ੍ਹਾਂ ਕਿ ਭਿਆਨਕ ਗਰਮੀ ਦੇ ਵਿੱਚ ਆਉਣ 'ਤੇ ਉਹ ਆਮ ਸਧਾਰਨ ਪਾਣੀ ਦਮ ਲੈ ਕੇ ਪੀ ਸਕਦਾ ਹੁੰਦਾ ਹੈ ਔਰ ਇਸ 'ਤੇ ਫਾਇਦਾ ਹੋ ਜਾਂਦਾ ਹੈ। ਔਰ ਪਾਣੀ ਜਿਹੜਾ ਹੈ ਜਿਸ ਤਰ੍ਹਾਂ ਰਕਤ ਪਿੱਤ ਰੋਗ ਨਹੀਂ ਕੱਢਦਾ, ਔਰ ਫਿਰ ਵੀ ਜੇ ਪਾਣੀ ਨਾ ਪੀਵੇ ਤੇ ਰਕਤ ਪਿੱਤ ਰੋਗ ਹੋ ਜਾਂਦਾ ਹੈ ਜਾਂ ਫਿਰ ਦਾਹ ਰੋਗ ਹੋ ਜਾਂਦਾ ਹੈ, ਤ੍ਰਿਸ਼ਾ ਰੋਗ ਹੋ ਜਾਂਦਾ ਹੈ, ਪਿਆਸ, ਵਮਨ, ਉਲਟੀ, ਇਨ ਸਾਰੇ ਰੋਗਾਂ ਦਾ ਇਹ ਜਿਹੜਾ ਪਾਣੀ ਹੁੰਦਾ ਹੈ, ਇਹ ਇਲਾਜ ਹੁੰਦਾ ਹੈ ਔਰ ਪਾਣੀ ਇਹਨਾਂ ਸਾਰੇ ਰੋਗਾਂ ਦਾ ਨਾਸ ਕਰ ਦਿੰਦਾ ਹੈ। ਔਰ ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਭਿਆਨਕ ਤਪਦੀ ਗਰਮੀ ਦੇ ਵਿੱਚ ਜਿਸ ਤਰ੍ਹਾਂ ਮੁੜਕਾ ਆਇਆ ਹੁੰਦਾ ਹੈ, ਸਰੀਰ ਮੱਚਦਾ ਹੁੰਦਾ ਹੈ ਔਰ ਆਉਣ ਸਾਰ ਬਰਫ਼ ਦਾ ਠੰਡਾ, ਨਜਾਇਜ਼ ਠੰਡਾ ਪਾਣੀ ਪੀਣਾ ਔਰ ਹਿਰਦੇ ਦੇ ਲਈ ਮਾੜਾ ਹੁੰਦਾ ਹੈ ਔਰ ਗਰਮ ਸਰਦ ਹੋ ਸਕਦਾ ਹੈ, ਜੋੜਾਂ 'ਚ ਵਾ ਆ ਸਕਦੀ ਹੈ, ਖੰਘ, ਰੇਸ਼ਾ, ਬਲਗਮ ਜਾਂ ਸਾਹ ਬਣ ਸਕਦਾ ਹੈ। ਇਸ ਕਰਕੇ ਮਨੁੱਖ ਜਿਹੜਾ ਹੈ ਔਰ ਪਾਣੀ ਜਿਹੜਾ ਬਹੁਤਾ ਠੰਡਾ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਕਿ ਗਰਮੀ ਦਾ ਨਾਸ ਕਰਨ ਵਾਲਾ ਪਾਣੀ ਹੁੰਦਾ ਹੈ, ਜਿਸ ਤਰ੍ਹਾਂ ਕਿ ਕੋਰੇ ਤੌੜੇ ਦਾ ਪਾਣੀ, ਕੋਰੇ ਕੁੱਜੇ ਦਾ ਪਾਣੀ ਆਦਿਕ, ਜਾਂ ਫਿਰ ਪਾਣੀ ਜਿਹੜਾ ਹੈ ਬਹੁਤਾ ਅਧਿਕ ਠੰਡਾ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਜਦੋਂ ਮਨੁੱਖ ਦਮ ਲੈਂਦਾ ਹੈ ਔਰ ਵਿਸ਼ਰਾਮ ਕਰਦਾ ਹੈ, ਇਸ 'ਤੇ ਉਹ ਪਾਣੀ ਪੀ ਸਕਦਾ ਹੁੰਦਾ ਹੈ ਔਰ ਪਾਣੀ ਦੇ ਨਾਲ ਮਨੁੱਖ ਜਿਹੜਾ ਹੈ ਖਤਰੇ ਤੋਂ ਬਾਹਰ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਲੋ, ਗਰਮੀ, ਭਿਆਨਕ ਗਰਮੀ, ਇਸ 'ਤੇ ਮਨੁੱਖ ਜਿਹੜਾ ਉਹ ਬਿਨਾਂ ਪਿਆਸ ਲੱਗਣ 'ਤੇ ਵੀ ਪਾਣੀ ਪੀਂਦਾ ਰਹੇ। ਪਾਣੀ ਜਿਹੜਾ ਸਰਬ ਪ੍ਰਾਣੀਆਂ ਕਾ ਪ੍ਰਾਣ ਹੈ, ਪਾਣੀ ਅੰਮ੍ਰਿਤ ਹੁੰਦਾ ਹੈ ਔਰ ਪਾਣੀ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਅਧਿਕ ਜਾਣਕਾਰੀ ਦੇ ਲਈ 8559961130, ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਸ਼ੇਅਰ, ਲਾਈਕ ਕਰਨਾ। ਮੈਂ vade surjeet singh peori, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।